ਭਾਈ ਕਲਿਆਣਾ ਜੀ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਨਾਲ ਸਕੇਤ ਮੰਡੀ ਗਏ ਹਨ। ਤੇ ਇੱਥੇ ਸਾਧ ਸੰਗਤ, ਜਿਹੜਾ ਰਾਜਾ ਸੀ, ਹਿੰਦੂ ਮਤ ਨੂੰ ਧਾਰਨ ਕੀਤਾ ਹੋਇਆ ਹੈ, ਇਕਾਦਸ਼ੀ ਦਾ ਵਰਤ ਰੱਖਣਾ ਕੀਤਾ। ਸਾਰਾ ਜਿੰਨਾ ਹੀ ਰਾਜ ਭਾਗ ਹੈ, ਜਿੰਨੇ ਪਰਜਾ ਹੈ, ਉਹਨਾਂ ਨੇ ਵੀ ਰਾਜੇ ਅਨੁਸਾਰ ਇਕਾਦਸ਼ੀ ਦਾ ਵਰਤ ਰੱਖਿਆ। ਪਰ ਭਾਈ ਕਲਿਆਣਾ ਜੀ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਦੇ ਸਨ। ਇਹਨਾਂ ਦੀ ਰਹਿਤ ਬਹਿਤ ਦੇਖ ਕਰਕੇ ਤੇ ਰਾਜੇ ਨੂੰ ਸ਼ਿਕਾਇਤ ਕਰ ਦਿੱਤੀ ਕਿਸੇ ਨੇ। ਭਾਈ ਸਾਹਿਬ ਜੀ ਜਦੋਂ ਰਾਜੇ ਦੇ ਕੋਲ ਹਾਜ਼ਰ ਹੋਏ, ਪ੍ਰਸ਼ਨ ਉੱਤਰ ਹੋਏ, ਰਾਜਾ ਕਹਿਣ ਲੱਗਿਆ, ਤੁਸੀਂ ਮੇਰਾ ਹੁਕਮ ਨਹੀਂ ਮੰਨਿਆ, ਮੇਰੇ ਰਾਜ ਭਾਗ 'ਚ ਆ ਕੇ ਇਕਾਦਸ਼ੀ ਦਾ ਵਰਤ ਨਹੀਂ ਰੱਖਿਆ ਤੇ ਦੂਜੇ ਲੋਕਾਂ ਨੂੰ ਇਹ ਨਵੀਂ ਰੀਤੀ ਕਰਕੇ ਦਿਖਾਈ ਹੈ, ਤੁਸੀਂ ਕਿੱਥੋਂ ਹੋ? ਉਸ ਸਮੇਂ ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਹਾਂ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਅਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਿਰਾਜਮਾਨ ਨੇ, ਜੋ ਸ੍ਰੀ ਹਰਿਮੰਦਰ ਸਾਹਿਬ ਬਣਾ ਰਹੇ ਹਨ। ਤਾਂ ਉਸ ਸਮੇਂ ਰਾਜਾ ਕਹਿਣ ਲੱਗਿਆ ਵੀ ਤੂੰ ਠਾਕੁਰਾਂ ਨੂੰ ਨਹੀਂ ਮੰਨਦਾ, ਠਾਕੁਰਾਂ ਦੀ ਪੂਜਾ ਨਹੀਂ ਕਰਦਾ। ਭਾਈ ਕਲਿਆਣਾ ਜੀ ਨੇ ਬਚਨ ਕੀਤਾ ਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਪੱਥਰ ਦੀ ਪੂਜਾ ਤੋਂ ਰੋਕਿਆ ਹੋਇਆ ਹੈ। ਜੋ ਠਾਕੁਰ ਕੋ ਕਹਤੇ ਦੇਵ, ਤਾ ਕੀ ਨਿਹਫਲ ਹੋਵੈ ਸੇਵ। ਜੋ ਠਾਕੁਰ ਕੀ ਪਾਈ ਪਾਏ, ਤਾ ਕੀ ਘਾਲ ਅਜਾਈ ਜਾਏ। ਜਿਹੜੇ ਪੱਥਰਾਂ ਦੀ ਪੂਜਾ ਕਰਦੇ ਨੇ, ਪੱਥਰਾਂ ਨੂੰ ਦੇਵ ਕਹਿੰਦੇ ਨੇ, ਉਹਨਾਂ ਦੀ ਸੇਵਾ ਕੀਤੀ ਹੋਈ ਨਿਸਫਲ ਹੋ ਜਾਂਦੀ। ਹੁਣ ਜਿਹੜੇ ਲੋਕ ਮਟੀਆਂ ਤੇ ਜਾਂਦੇ, ਮੱਥੇ ਰਗੜਦੇ ਨੇ, ਉੱਥੋਂ ਉਹਨਾਂ ਨੂੰ ਕੌਣ ਉਪਦੇਸ਼ ਦੇ ਰਿਹਾ ਹੈ, ਕੌਣ ਉਹਨਾਂ ਨੂੰ ਮਿਲਦਾ ਹੈ? ਭਾਵ ਉਹ ਵਿਅਰਥ ਹੀ ਹੈ ਨਾ ਉਹਨਾਂ ਦਾ ਸਭ ਕੁਝ ਕਰਨਾ। ਉਹ ਇੱਕ ਮਨ ਦੀ ਤਸੱਲੀ ਹੀ ਹੁੰਦੀ ਹੈ ਨਾ। ਹੁਣ ਇੱਥੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰੀ ਵਿੱਚ ਬੈਠੇ ਹਾਂ, ਗੁਰੂ ਮਹਾਰਾਜ ਸਾਨੂੰ ਪ੍ਰਤੱਖ ਉਪਦੇਸ਼ ਦੇ ਰਹੇ ਅੰਮ੍ਰਿਤ ਬਾਣੀ ਅੰਦਰ। ਤੇ ਸਾਡੇ ਜੀਵਨ ਦਾ ਕਿੰਨਾ ਕਲਿਆਣ ਹੈ ਜੇ ਸਤਿਗੁਰਾਂ ਦਾ ਉਪਦੇਸ਼ ਧਾਰਨ ਕਰਕੇ ਸਾਧ ਸੰਗਤ ਕਮਾ ਲੈਣਾ ਕਰੀਏ। ਭਾਈ ਕਲਿਆਣਾ ਜੀ ਨੇ ਜਦੋਂ ਅੰਮ੍ਰਿਤ ਬਾਣੀ ਵਿੱਚੋਂ ਬਚਨ ਕੀਤੇ, ਰਾਜਾ ਬੜਾ ਤੜਫਿਆ, ਕਹਿਣ ਲੱਗਿਆ ਵੀ ਇਹ ਇਸ ਤਰ੍ਹਾਂ ਨਹੀਂ ਸਮਝੇਗਾ, ਇਹਨੂੰ ਦੰਡ ਦੇਣਾ ਚਾਹੀਦਾ। ਉਸੇ ਸਮੇਂ ਹੁਕਮ ਕੀਤਾ ਵੀ ਇਹਦੀ ਇੱਕ ਲੱਤ ਵੱਢ ਦਿਓ। ਸਾਰੀ ਉਮਰ ਜਦੋਂ ਇੱਕ ਲੱਤ ਦੇ ਆਸਰੇ ਚੱਲੇਗਾ ਨਾ, ਤੇ ਫਿਰ ਪਤਾ ਲੱਗੇਗਾ ਵੀ ਮੈਂ ਇਸ ਤਰ੍ਹਾਂ ਕਰਮ ਕੀਤਾ ਸੀ, ਭੁੱਲ ਕੀਤੀ ਸੀ। ਜਲਾਦ ਨੂੰ ਬੁਲਾਇਆ ਗਿਆ। ਜਦੋਂ ਜਲਾਦ ਤਲਵਾਰ ਚਲਾਉਣ ਲੱਗਿਆ ਸਾਧ ਸੰਗਤ, ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ।
ਜਿਹੜਾ ਵਜ਼ੀਰ ਸੀ ਉਸਨੇ ਜਲਾਦ ਨੂੰ ਰੋਕ ਦਿੱਤਾ ਤੇ ਰਾਜੇ ਦੀ ਸੰਭਾਲ ਕਰਨ ਲੱਗੇ। ਬਹੁਤ ਇਲਾਜ ਕਰਾਏ ਪਰ ਰਾਜੇ ਨੂੰ ਹੋਸ਼ ਨਾ ਆਈ। ਫਿਰ ਜਿਹੜੇ ਸਿਆਣੇ ਸਨ ਉਹ ਕਹਿਣ ਲੱਗੇ ਵੀ ਰਾਜੇ ਨੇ ਇਸ ਦੀ ਨਿਰਾਦਰੀ ਕੀਤੀ ਹੈ, ਜਿਹੜਾ ਇਹ ਗੁਰਸਿੱਖ ਹੈ, ਆਪਾਂ ਸਾਰੇ ਇਹਨੂੰ ਹੀ ਬੇਨਤੀ ਕਰਦੇ ਹਾਂ। ਫਿਰ ਸਾਰੇ ਵਜ਼ੀਰ ਮੰਤਰੀ ਰਾਜੇ ਨੂੰ ਭਾਈ ਕਲਿਆਣਾ ਜੀ ਦੇ ਕੋਲ ਲੈ ਕੇ ਆ ਗਏ, ਬੇਨਤੀਆਂ ਕਰਨ ਲੱਗੇ, ਮਹਾਰਾਜ ਕਿਰਪਾ ਕਰੋ। ਤਾਂ ਉਸ ਸਮੇਂ ਭਾਈ ਕਲਿਆਣਾ ਜੀ ਕਹਿਣ ਲੱਗੇ, ਤੁਹਾਨੂੰ ਫਿਰ ਸਾਰਿਆਂ ਨੂੰ ਸਿੱਖ ਬਣਨਾ ਪੈਣਾ, ਆਹ ਰੀਤੀ ਮਰਿਆਦਾ ਛੱਡਣੀ ਪੈਣੀ ਆ, ਫਿਰ ਮੈਂ ਰਾਜੇ ਨੂੰ ਠੀਕ ਕਰ ਸਕਦਾ। ਸਾਰੇ ਮੰਨ ਗਏ। ਤਾਂ ਉਸ ਸਮੇਂ ਸਾਧ ਸੰਗਤ ਭਾਈ ਕਲਿਆਣਾ ਜੀ ਨੇ ਰਾਜੇ ਦੇ ਮੁਖ ਤੇ ਰੁਮਾਲ ਪਾ ਦਿੱਤਾ। ਸਤਿਗੁਰੂ ਮਹਾਰਾਜ ਚਰਨਾਂ ਵਿੱਚ ਬੇਨਤੀ ਕੀਤੀ ਬੜੇ ਪਿਆਰ ਨਾਲ, ਮਹਾਰਾਜ ਜੀ ਅਸੀਂ ਜੀਵ ਭੁੱਲਾਂ ਕਰਦੇ ਹਾਂ, ਤੁਹਾਡਾ ਬਿਰਦ ਹੈ ਬਖਸ਼ਣਾ, ਕਿਰਪਾ ਕਰੋ ਮਹਾਰਾਜ ਜੀ, ਇਹ ਰਾਜਾ ਵੀ ਤੁਹਾਡਾ ਸਿੱਖ ਬਣ ਜੇ, ਪਰਜਾ ਵੀ ਸਿੱਖ ਬਣਨ ਵਾਸਤੇ ਤਿਆਰ ਹੈ ਤੇ ਇਹਨੂੰ ਠੀਕ ਕਰ ਦਿਓ। ਉਸ ਸਮੇਂ ਮਹਾਰਾਜ ਦੇ ਅੱਗੇ ਬੇਨਤੀਆਂ ਕੀਤੀਆਂ ਤੇ ਭਾਈ ਕਲਿਆਣਾ ਜੀ ਨੇ ਜਲ ਦਾ ਛਿੱਟਾ ਮਾਰਿਆ ਰਾਜੇ ਦੇ ਮੁਖ ਤੇ। ਰਾਜਾ ਉੱਠ ਕੇ ਬੈਠ ਗਿਆ। ਭਾਈ ਕਲਿਆਣਾ ਜੀ ਦੇ ਚਰਨ ਫੜ ਲਏ, ਬੇਨਤੀਆਂ ਕਰਦਾ, ਮੈਨੂੰ ਬਖਸ਼ ਲਓ। ਭਾਈ ਕਲਿਆਣਾ ਜੀ ਕਹਿਣ ਲੱਗੇ, ਮੈਂ ਬਖਸ਼ਣ ਵਾਲਾ ਕੁਝ ਨਹੀਂ, ਮੇਰਾ ਗੁਰੂ ਬਖਸ਼ਿੰਦ ਹੈ, ਗੁਰੂ ਬਖਸ਼ਣ ਵਾਲਾ ਹੈ। ਤਾਂ ਉਸ ਸਮੇਂ ਰਾਜਾ ਤਿਆਰ ਹੋ ਗਿਆ ਕਿ ਮੈਂ ਸਤਿਗੁਰਾਂ ਦੇ ਦਰਸ਼ਨ ਕਰਨੇ। ਆਪਣੀਆਂ ਰਾਣੀਆਂ ਦੇ ਨਾਲ, ਪਰਜਾ ਦੇ ਨਾਲ ਅੰਮ੍ਰਿਤਸਰ ਸਾਹਿਬ ਵਿਖੇ ਆਇਆ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸਾਧ ਸੰਗਤ ਉਸ ਸਮੇਂ ਜਦੋਂ ਰਾਜ ਦਰਸ਼ਨ ਕਰਨ ਵਾਸਤੇ ਆਇਆ ਨਾ, ਇਹ ਬਾਣੀ ਦਾ ਪਾਠ ਹੋ ਰਿਹਾ ਸੀ, ਦੱਖਣੀ ਓੰਕਾਰ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜਦੋਂ ਰਾਜੇ ਨੇ ਇਹ ਸ਼ਬਦ ਸੁਣਿਆ, ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਤੇ ਸੋਚਦਾ ਵੀ ਜੇ ਲੇਖਾ ਮਿਟਣਾ ਹੀ ਨਹੀਂ ਹੈ, ਫਿਰ ਮੈਨੂੰ ਏਡੀ ਦੂਰ ਆਉਣ ਦਾ ਕੀ ਫਾਇਦਾ ਹੋਇਆ। ਸੰਸਿਆਂ ਦੇ ਨਾਲ ਗੁਰੂ ਮਹਾਰਾਜ ਦਰਸ਼ਨ ਕੀਤੇ। ਸਤਿਗੁਰੂ ਜੀ ਜਾਣਦੇ ਸਨ ਤੇ ਮਹਾਰਾਜ ਨੇ ਬਚਨ ਕੀਤਾ, ਰਾਜਨ ਪ੍ਰਸ਼ਾਦਾ ਪਾਣੀ ਛਕੋ, ਆਰਾਮ ਕਰੋ। ਪ੍ਰਸ਼ਾਦਾ ਪਾਣੀ ਛਕ ਕੇ ਰਾਜਾ ਆਪਣੇ ਜਿੱਥੇ ਤੰਬੂ ਲੱਗੇ ਸਨ ਉੱਥੇ ਚਲਿਆ ਗਿਆ, ਸੌਂ ਗਿਆ। ਇਹਨੂੰ ਸੁਪਨਾ ਆਇਆ। ਸੁਪਨੇ ਵਿੱਚ ਸਾਧ ਸੰਗਤ ਇਸ ਨੇ ਦੇਖਿਆ ਵੀ ਮੈਂ ਮਰ ਗਿਆ ਹਾਂ, ਬੁੱਢਾ ਹੋ ਕੇ ਮਰ ਗਿਆ।
ਫਿਰ ਇੱਕ ਬਹੁਤ ਗਰੀਬ ਘਰ, ਚੰਡਾਲਾਂ ਦੇ ਘਰ ਵਿੱਚ ਜਨਮ ਹੋਇਆ, ਵਿਆਹ ਹੋ ਗਿਆ ਤੇ ਅੱਗੇ ਬਹੁਤ ਬੱਚੇ ਹਨ ਤੇ ਇੱਥੇ ਵੀ ਇਹਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਨਾ, ਤੇ ਉਹਨਾਂ ਨੇ ਜਿਹੜਾ ਉਹ ਸਰੀਰ ਸੀ ਇਸ ਦਾ, ਉਸ ਨੂੰ ਪਿੰਡ ਤੋਂ ਬਾਹਰ ਲਿਆ ਕਰਕੇ ਦੱਬ ਦੇਣਾ ਕੀਤਾ। ਤੇ ਇੱਧਰ ਰਾਜੇ ਨੂੰ ਜਦੋਂ ਜਾਗ ਆਈ, ਸੁਪਨਾ ਦੇਖ ਰਿਹਾ ਸੀ, ਬੜਾ ਹੈਰਾਨ ਹੋਇਆ, ਦੁਖੀ ਹੋ ਗਿਆ, ਉਦਾਸ ਹੋ ਗਿਆ। ਤੇ ਉਸੇ ਤਰ੍ਹਾਂ ਹੀ ਇਸ਼ਨਾਨ ਪਾਣੀ ਕਰਕੇ ਅਗਲੇ ਦਿਨ ਸਵੇਰੇ ਸਤਿਗੁਰਾਂ ਦੇ ਹਜ਼ੂਰ ਦਰਸ਼ਨਾਂ ਵਾਸਤੇ ਗਿਆ। ਆਪਣੇ ਨਾਲ ਸੈਨਾਪਤੀ ਵਜ਼ੀਰ ਲੈ ਲੈਣਾ ਕੀਤੇ ਤੇ ਗੁਰੂ ਮਹਾਰਾਜ ਬਚਨ ਕਰਨ ਲੱਗੇ ਵੀ ਰਾਜਨ, ਤੈਨੂੰ ਸ਼ਿਕਾਰ ਖੇਡਣਾ ਆਉਂਦਾ ਹੈ, ਰਾਜੇ ਸ਼ਿਕਾਰ ਖੇਡਣ ਦੇ ਆਦੀ ਹੁੰਦੇ ਨੇ, ਚੱਲ ਆਪਾਂ ਚੱਲੀਏ। ਤੇ ਸਤਿਗੁਰੂ ਮਹਾਰਾਜ ਦੇ ਨਾਲ ਇਹ ਰਾਜਾ ਤੁਰ ਪਿਆ। ਇਸ ਤਰ੍ਹਾਂ ਨਗਰਾਂ ਵਿੱਚੋਂ ਲੰਘਦੇ ਹੋਏ ਹੌਲੀ ਹੌਲੀ ਜੰਗਲਾਂ ਵਿੱਚ ਚਲੇ ਗਏ ਤੇ ਰਾਜਾ ਸਾਧ ਸੰਗਤ ਸ਼ਿਕਾਰ ਖੇਡਣ ਵਾਸਤੇ ਹਿਰਨ ਦੇ ਪਿੱਛੇ ਦੌੜਿਆ। ਦੌੜਦਿਆਂ ਦੌੜਦਿਆਂ ਇਕੱਲਾ ਰਹਿ ਗਿਆ, ਮੰਤਰੀ ਵਜ਼ੀਰ ਸਾਰੇ ਪਿੱਛੇ ਰਹਿ ਗਏ ਤੇ ਹਿਰਨ ਵੀ ਕਿਤੇ ਆਸੇ-ਪਾਸੇ ਹੋ ਗਿਆ। ਇਸ ਤਰ੍ਹਾਂ ਇਹ ਇੱਕ ਨਗਰ ਵਿੱਚ ਪਹੁੰਚ ਗਿਆ ਤੇ ਉੱਥੋਂ ਦੇ ਜਿਹੜੇ ਲੋਕ ਸਨ ਉਹਨਾਂ ਨੇ ਇਹਨੂੰ ਪਛਾਣ ਲਿਆ, ਰੌਲਾ ਪੈ ਗਿਆ, ਇਕੱਠੇ ਹੋ ਗਏ। ਇਹਨੇ ਦੇਖਿਆ ਵੀ ਜਿਹੜੇ ਲੋਕ ਸੁਪਨੇ ਵਿੱਚ ਦੇਖੇ ਸਨ ਇਹ ਤਾਂ ਉਹੀ ਨੇ। ਪਰਿਵਾਰ ਵਾਲੇ ਵੀ ਆ ਕੇ ਕਹਿਣ ਲੱਗੇ ਵੀ ਇਹ ਤਾਂ ਮਰ ਗਿਆ ਸੀ, ਪਰ ਹੁਣ ਇਹ ਰਾਜਿਆਂ ਵਾਲੇ ਕੱਪੜੇ ਪਾ ਕਰਕੇ ਤੇ ਸਾਨੂੰ ਭਰਮਾ ਰਿਹਾ ਹੈ, ਇਹ ਮਰਿਆ ਨਹੀਂ ਸੀ, ਜਿਉਂਦਾ ਹੈ। ਕਈ ਤਰ੍ਹਾਂ ਦੀਆਂ ਗੱਲਾਂ ਹੋਈਆਂ, ਝਗੜਾ ਵੱਧ ਗਿਆ। ਇੱਧਰ ਸਤਿਗੁਰੂ ਜੀ ਤਾਂ ਜਾਣਦੇ ਸਨ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਸਾਧ ਸੰਗਤ ਇੱਥੇ ਆ ਗਏ ਤੇ ਮਹਾਰਾਜ ਬਚਨ ਕਰਨ ਲੱਗੇ, ਭਾਈ ਤੁਹਾਡਾ ਜਿਹੜਾ ਆਦਮੀ ਮਰਿਆ ਸੀ ਤੁਸੀਂ ਉਸ ਨੂੰ ਕਿੱਥੇ ਦੱਬਣਾ ਕੀਤਾ ਸੀ? ਉਹ ਕਹਿਣ ਲੱਗੇ ਜੀ ਅਸੀਂ ਪਿੰਡ ਤੋਂ ਬਾਹਰ ਦੱਬ ਕੇ ਆਏ। ਉੱਥੇ ਆ ਗਏ, ਜਦੋਂ ਥਾਂ ਪੱਟ ਕੇ ਦੇਖਿਆ ਸਾਧ ਸੰਗਤ, ਰਾਜੇ ਦੀ ਸ਼ਕਲ ਵਰਗਾ ਹੀ ਮਨੁੱਖ ਨਿਕਲ ਆਇਆ। ਤੇ ਮਹਾਰਾਜ ਫਿਰ ਇਸ ਰਾਜੇ ਨੂੰ ਵਾਪਸ ਅੰਮ੍ਰਿਤਸਰ ਸਾਹਿਬ ਲੈ ਆਏ। ਤੇ ਫਿਰ ਇਹਨੇ ਮਹਾਰਾਜ ਜੀ ਨੂੰ ਪ੍ਰਸ਼ਨ ਕੀਤਾ, ਸਤਿਗੁਰੂ ਮਹਾਰਾਜ ਜੀ ਮੈਨੂੰ ਦੱਸੋ ਕਿ ਮੈਂ ਜੋ ਸੁਪਨੇ ਵਿੱਚ ਦੇਖਿਆ ਸੀ ਉਹੀ ਅੱਜ ਪ੍ਰਤੱਖ ਦੇਖਣਾ ਕੀਤਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਰਾਜਨ ਤੂੰ gurbani ਤੇ ਸ਼ੰਕਾ ਕੀਤੀ ਸੀ ਵੀ ਜੋ ਮਸਤਕ ਵਿੱਚ ਲੇਖਾ ਲਿਖਿਆ ਹੋਇਆ ਉਹ ਕਿਸੇ ਤਰ੍ਹਾਂ ਮਿਟਦਾ ਨਹੀਂ।
ਮਿਟ ਜਾਂਦਾ ਹੈ ਜੇ ਗੁਰੂ ਦੀ ਬਖਸ਼ਿਸ਼ ਪ੍ਰਾਪਤ ਹੋ ਜਾਵੇ, ਗੁਰੂ ਦੀਆਂ ਖੁਸ਼ੀਆਂ ਮਿਲ ਜਾਣ। ਗੁਰੂ ਚਾਹੇ ਤਾਂ ਮੇਟ ਸਕਦਾ ਹੈ, ਕਿਉਂਕਿ ਗੁਰੂ ਪਰਮਾਤਮਾ ਦਾ ਰੂਪ ਹੈ। ਗੁਰੂ ਆਪਣੇ ਸਿੱਖ ਦੇ ਜਨਮਾਂ ਜਨਮਾਂ ਦੇ ਕਰਮਾਂ ਨੂੰ ਸੁਪਨੇ ਵਿੱਚ ਵੀ ਕੱਟ ਦਿੰਦਾ ਹੈ। ਸੁਪਨੇ ਵਿੱਚ ਹੀ ਅਸੀਂ ਤੇਰਾ ਜਿਹੜਾ ਇਹ ਜਨਮ ਹੋਣਾ ਸੀ ਨਾ, ਉਹ ਸਾਰਾ ਕੱਟ ਦੇਣਾ ਕੀਤਾ ਹੈ। ਪਰਮਾਤਮਾ ਵਾਹਿਗੁਰੂ ਨੇ ਜੋ ਮਸਤਕ ਵਿੱਚ ਲੇਖਾ ਲਿਖਿਆ ਸਾਧ ਸੰਗਤ ਮਿਟਦਾ ਨਹੀਂ ਹੈ, ਪਰ ਜੇ ਗੁਰੂ ਚਾਹੇ ਤਾਂ ਮੇਟ ਸਕਦਾ ਹੈ।